ਮੈਡਮ, ਬੀਜੇਪੀ ਉਮੀਦਵਾਰਾਂ ਦਾ ਪੰਜਾਬ ਦੇ ਵਿੱਚ ਭਾਰੀ ਵਿਰੋਧ ਹੋ ਰਿਹਾ ਹੈ। ਇੱਥੇ ਵੀ ਜਿਹੜੇ ਉਹ ਕਿਸਾਨ ਆ, ਉਹ ਕਹਿੰਦੇ ਅਸੀਂ ਗੱਲ ਕਰਨੀ ਆ ਉਮੀਦਵਾਰ ਨਾਲ, ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਫਿਰ ਮਤਲਬ ਤੁਸੀਂ ਗੱਲ ਕਿਉਂ ਨਹੀਂ ਉਹਨਾਂ ਨਾਲ ਕਰ ਰਹੇ, ਜਿਹੜੇ ਕਿਸਾਨ ਇੱਥੇ ਇੰਨੇ ਇਕੱਠੇ ਹੋਏ?
ਇਸ ਕਰਕੇ ਗੱਲ ਨਹੀਂ ਕਰ ਰਹੀ ਕਿਉਂਕਿ ਉਹ ਕਿਸਾਨ ਨਹੀਂ ਹੈਗੇ, ਉਹ ਆਮ ਆਦਮੀ ਪਾਰਟੀ ਵੱਲੋਂ ਤੇ ਅਕਾਲੀ ਦਲ ਵੱਲੋਂ ਘਬਰਾਹਟ ਦੇ ਵਿੱਚ ਛੱਡੇ ਹੋਏ ਆਪਦੇ ਬੰਦੇ ਆ। ਅਸੀਂ ਕਿਉਂ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਬੰਦਿਆਂ ਨਾਲ? ਅਸੀਂ ਕਿਉਂ ਗੱਲ ਕਰੀਏ ਅਕਾਲੀ ਦਲ ਦੇ ਬੰਦਿਆਂ ਨਾਲ? ਅਸੀਂ ਕੰਪੇਨ ਚਲਾਉਣੀ ਹੈ, ਅਸੀਂ ਪਰਮਿਸ਼ਨ ਲੈਂਦੇ ਹਾਂ ਜਿਹੜੀ ਵੀ ਜਗ੍ਹਾ ਤੇ ਅਸੀਂ ਕੰਪੇਨ ਕਰਦੇ ਹਾਂ। ਸਾਡੇ ਸਪੀਕਰ ਦੀ ਵੀ ਪਰਮਿਸ਼ਨ ਹੁੰਦੀ ਹੈ, ਸਾਡੀ ਜਗ੍ਹਾ ਦੀ ਵੀ ਪਰਮਿਸ਼ਨ ਹੁੰਦੀ ਹੈ। ਪਰਮਿਸ਼ਨ ਦਾ ਮਤਲਬ ਇਹ ਹੁੰਦਾ ਹੈ, ਉਹ ਇਸ ਕਰਕੇ ਦਿੱਤੀ ਜਾਂਦੀ ਹੈ ਵੀ ਜਿੱਥੇ ਇੱਕ ਕੈਂਡੀਡੇਟ ਕੰਪੇਨ ਕਰ ਰਿਹਾ ਹੋਵੇ, ਉੱਥੇ ਕੋਈ ਦੂਜਾ ਕੈਂਡੀਡੇਟ ਉਹਦੇ ਵਿਰੁੱਧ ਕੰਪੇਨ ਨਾ ਕਰੇ, ਇਸ ਕਰਕੇ ਦਿੱਤੀ ਜਾਂਦੀ ਹੈ। ਤੇ ਸਾਡੇ ਵਿਰੁੱਧ ਸਪੀਕਰ ਲਾ ਕੇ ਬਿਨਾਂ ਪਰਮਿਸ਼ਨ ਤੋਂ ਕੰਪੇਨ ਹੋ ਰਹੀ ਹੈ। ਪੁਲਿਸ ਮੈਨੂੰ ਨਹੀਂ ਪਤਾ ਕੀ ਕਰ ਰਹੀ ਹੈ, ਪਰ ਅਸੀਂ ਜਦੋਂ ਪਰਮਿਸ਼ਨ ਲੈ ਕੇ ਸਪੀਕਰ ਲਾਉਂਦੇ ਆ, ਸਾਡੇ ਖਿਲਾਫ ਸੱਤ ਸਪੀਕਰ ਬਿਨਾਂ ਪਰਮਿਸ਼ਨ ਤੋਂ ਕਿਉਂ ਲੱਗਦੇ ਆ? ਇਹ ਪ੍ਰਸ਼ਾਸਨ ਤੋਂ ਤੁਸੀਂ ਪੁੱਛੋ। ਅਸੀਂ ਉਹਨਾਂ ਨਾਲ ਕੋਈ ਗੱਲ ਨਹੀਂ ਕਰਨੀ। ਅਸੀਂ ਕਿਉਂ ਆਮ ਆਦਮੀ ਪਾਰਟੀ ਵਾਲਿਆਂ ਨਾਲ ਗੱਲ ਕਰੀਏ?
ਮੈਡਮ, ਤੁਸੀਂ ਅਕਾਲੀ ਦਲ ਨਾਲ ਅਲਾਇੰਸ ਕੀਤਾ ਸੀ, ਉਦੋਂ ਮਤਲਬ ਤੁਸੀਂ ਤਿੰਨ ਸੀਟਾਂ ਲੈਂਦੇ ਸੀ, ਤੁਹਾਡਾ ਸ਼ਹਿਰਾਂ ਦੇ ਵਿੱਚ ਪ੍ਰਭਾਵ ਜ਼ਿਆਦਾ ਸੀ, ਉਹਨਾਂ ਦਾ ਪਿੰਡਾਂ ਦੇ ਵਿੱਚ ਸੀ। ਪਰ ਅੱਜ ਜਿਹੜਾ ਤੁਹਾਡਾ ਅਲਾਇੰਸ ਟੁੱਟ ਚੁੱਕਿਆ ਹੈ ਤੇ ਅਕਾਲੀ ਦਲ ਦੇ ਨਾਲ ਜਿਹੜਾ ਅਲਾਇੰਸ ਟੁੱਟਿਆ, ਇਹਦੇ ਨਾਲ ਤੁਹਾਡੀ ਬੀਜੇਪੀ ਨੂੰ ਘਾਟਾ ਨਾ ਪਊਗਾ?
ਨਹੀਂ, ਬੀਜੇਪੀ ਨੂੰ ਕੋਈ ਘਾਟਾ ਨਹੀਂ ਪਿਆ, ਅਕਾਲੀ ਦਲ ਨੂੰ ਘਾਟਾ ਪਊਗਾ। ਅਕਾਲੀ ਦਲ ਵਾਸਤੇ ਅਸੀਂ ਵੈਂਟੀਲੇਟਰ ਸੀਗੇ, ਠੀਕ ਹੈ, ਜਿਹਦੇ ਸਿਰ ਤੇ ਅਕਾਲੀ ਦਲ ਦੀ ਜਾਨ ਬਚੀ ਵੀ ਸੀ। ਤੁਹਾਡੇ ਖਾਸ ਕਰਕੇ ਇਸ ਲੋਕ ਸਭਾ ਦੇ ਜਿਹੜੇ ਕੈਂਡੀਡੇਟ ਹੈਗੇ ਆ ਅਕਾਲੀ ਦਲ ਦੇ, ਉਹ ਬੀਜੇਪੀ ਦੇ ਸਿਰ ਤੇ ਹੀ ਸਰਵਾਈਵ ਕਰਦੇ ਸੀ ਤੇ ਹੁਣ ਉਹਨਾਂ ਨੂੰ ਭਾਜੜਾਂ ਪਈਆਂ ਵੀਆਂ ਜਦੋਂ ਬੀਜੇਪੀ ਦਾ ਅਲਾਇੰਸ ਟੁੱਟ ਗਿਆ। ਸੋ ਸਾਨੂੰ ਨਹੀਂ ਘਾਟਾ ਪੈਂਦਾ, ਘਾਟਾ ਅਕਾਲੀ ਦਲ ਨੂੰ ਪਊਗਾ।
ਤੁਸੀਂ ਮੁੱਦਿਆਂ ਤੇ ਇਲੈਕਸ਼ਨ ਲੜਦੇ ਹੋ ਵੀ ਅਸੀਂ ਆਹ ਕੀਤਾ, ਅਸੀਂ ਆਹ ਕੀਤਾ, ਪਰ ਜਿਹੜੇ ਹਰਸਿਮਰਤ ਕੌਰ ਬਾਦਲ ਇੱਥੋਂ ਇਲੈਕਸ਼ਨ ਲੜ ਰਹੇ ਆ, ਉਹ ਕਹਿੰਦੇ ਏਮਜ਼ ਮੈਂ ਲੈ ਕੇ ਆਇਆ, ਇੱਥੇ ਸੈਂਟਰਲ ਯੂਨੀਵਰਸਿਟੀ ਬਠਿੰਡੇ ਦੇ ਵਿੱਚ ਮੈਂ ਬਣਾਈ ਹੈ, ਸੜਕਾਂ ਦਾ ਜਾਲ ਮੈਂ ਵਿਛਾਇਆ, ਪੁਲ ਇੱਥੇ ਮੈਂ ਬਣਾਏ ਆ। ਉਹ ਸਾਰਾ ਕੁਝ ਕਹਿੰਦੇ ਵੀ ਇਹ ਤਾਂ ਕੁਝ ਮੈਂ ਐਮਪੀ ਹੋਣ ਦੇ ਨਾਤੇ ਮੈਂ ਸਾਰਾ ਕੁਝ ਕੀਤਾ ਹੈ। ਫਿਰ ਤੁਸੀਂ ਮਤਲਬ ਕਿਹੜੇ ਮੁੱਦਿਆਂ ਤੇ ਇਲੈਕਸ਼ਨ ਲੜਦੇ ਹੋ?
ਮੈਨੂੰ ਇਹ ਦੱਸੋ ਵੀ ਏਮਜ਼ ਹਿਮਾਚਲ 'ਚ ਵੀ ਬਣਿਆ, ਏਮਜ਼ ਜੰਮੂ ਕਸ਼ਮੀਰ 'ਚ ਵੀ ਬਣਿਆ, ਏਮਜ਼ ਹਰਿਆਣੇ 'ਚ ਵੀ ਬਣਿਆ। ਉੱਥੇ ਹਰਸਿਮਰਤ ਸੀਗੇ? ਸੜਕਾਂ ਦਾ ਜਾਲ ਜੇ ਇੱਥੇ ਸੱਤ ਹਾਈਵੇ ਬਣੇ ਆ ਪੰਜਾਬ ਦੇ ਵਿੱਚ, ਤਾਂ ਯੂਪੀ ਦੇ ਵਿੱਚ 40 ਹਾਈਵੇ ਬਣੇ ਆ, ਨੈਸ਼ਨਲ ਹਾਈਵੇ। ਐਕਸਪ੍ਰੈਸਵੇ ਵੀ ਆਪਣੇ ਨਾਲੋਂ ਪਹਿਲਾਂ ਪੂਰੇ ਹੋ ਗਏ ਆ। ਅਟਲ ਟਨਲ ਵਰਗੇ ਟਨਲ ਬਣ ਗਏ ਹਿਮਾਚਲ ਪ੍ਰਦੇਸ਼ ਦੇ ਵਿੱਚ। ਤੁਹਾਨੂੰ ਵੀ ਪਤਾ ਵੀ ਸੜਕਾਂ ਦਾ ਮਹਿਕਮਾ ਨਿਤਿਨ ਗਡਕਰੀ ਜੀ ਕੋਲੇ ਹੈ। ਬੁਲੇਟ ਟ੍ਰੇਨਾਂ ਸਾਰੇ ਇੰਡੀਆ 'ਚ ਚੱਲ ਰਹੀਆਂ, ਨਵੇਂ ਨਵੇਂ ਰੇਲਵੇ ਸਟੇਸ਼ਨ, ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ ਸਾਰੇ ਇੰਡੀਆ 'ਚ ਚੱਲ ਰਹੀਆਂ। ਦੱਸੋ, ਹਰਸਿਮਰਤ ਹੈ ਸਾਰੇ ਕਿਤੇ? ਸੋ ਉਹਨਾਂ ਦੀਆਂ ਸਕੀਮਾਂ ਨੂੰ ਆਪਦੀਆਂ ਸਕੀਮਾਂ ਦੱਸ ਕੇ ਉਹਦਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰਨੀ ਬਹੁਤ ਗਲਤ ਗੱਲ ਹੈ। ਹਾਂ, ਉਹਨਾਂ ਕੋਲੇ ਇੱਕ ਮੌਕਾ ਸੀਗਾ ਵੀ ਉਹ ਫੂਡ ਪ੍ਰੋਸੈਸਿੰਗ ਦੇ ਮੰਤਰੀ ਸੀਗੇ, ਉਸ ਮਹਿਕਮੇ 'ਚ ਜੇ ਕੁਝ ਹੁੰਦਾ ਤਾਂ ਮੈਂ ਮੰਨ ਲੈਂਦੀ ਵੀ ਹਰਸਿਮਰਤ ਨੇ ਕਰਿਆ।
ਭਗਵੰਤ ਮਾਨ ਜੀ ਕਹਿੰਦੇ ਸੀਗੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦਾਂਗੇ। ਉਹਨਾਂ ਦੀ 2 ਸਾਲਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਬਿਨਾਂ ਕਿਸੇ ਪਲਾਨ ਤੋਂ, ਬਿਨਾਂ ਕਿਸੇ ਪ੍ਰੋਗਰਾਮ ਤੋਂ ਨਾ ਮੀਟਿੰਗ ਕਰਨੀ, ਨਾ ਸਲਾਹ ਕਰਨੀ। ਜ਼ਬਾਨ ਨਾਲ ਤੁਸੀਂ ਸੋਨੇ ਦੀ ਚਿੜੀ ਬਣਾ ਦਿਓ, ਹੀਰਿਆਂ ਦੀ ਚਿੜੀ ਬਣਾ ਦਿਓ ਜਾਂ ਹੀਰਿਆਂ ਦਾ ਕਾਂ ਬਣਾ ਦਿਓ, ਜ਼ਬਾਨ ਨਾਲ ਕੁਝ ਨਹੀਂ ਹੁੰਦਾ। ਜ਼ਬਾਨ ਨਾਲ ਸਿਰਫ ਲੋਕਾਂ ਨੂੰ ਧੋਖਾ ਦਿੱਤਾ ਜਾ ਸਕਦਾ, ਵੋਟਾਂ ਬਟੋਰੀਆਂ ਜਾ ਸਕਦੀਆਂ, ਕੰਮ ਜ਼ਬਾਨ ਨਾਲ ਨਹੀਂ ਹੁੰਦਾ ਹੁੰਦਾ।
ਅਕਾਲੀ ਦਲ ਦਾ ਵਿਰੋਧ ਹੋ ਰਿਹਾ, ਬੇਅਦਬੀ ਕਾਂਡ, ਸੌਦਾ ਸਾਧ ਨੂੰ ਮਾਫੀ ਦੇਣਾ, ਪੰਜਾਬ ਦੇ ਵਿੱਚ ਚਿੱਟਾ ਲਿਆਉਣਾ। ਤੁਸੀਂ ਵੀ ਉਦੋਂ ਅਕਾਲੀ ਦਲ ਦੀ ਪਾਰਟੀ ਵਿੱਚ ਭਾਈਵਾਲ ਸੀਗੇ, ਇਹ ਦੋਸ਼ ਤਾਂ ਤੁਹਾਡੇ ਤੇ ਵੀ ਲੱਗਦੇ ਆ।
ਮੈਂ ਅਕਾਲੀ ਦਲ ਦੇ ਵਿੱਚ ਕਦੇ ਨਹੀਂ ਸੀ, ਆਫੀਸਰ ਕਦੇ ਕਿਸੇ ਪਾਰਟੀ ਨਾਲ ਨਹੀਂ ਹੁੰਦਾ। ਪਹਿਲੀ ਵਾਰੀ ਮੈਂ ਅਸਤੀਫਾ ਦੇ ਕੇ ਮੈਂ ਆਪਦੀ ਰਿਟਾਇਰਮੈਂਟ ਲੈ ਕੇ।
ਤੁਹਾਡੇ ਤੇ ਗੱਲ ਨਹੀਂ ਜੀ, ਇਹ ਗੱਲ ਆ ਬੀਜੇਪੀ ਤੇ ਹੋ ਰਹੀ ਵੀ ਬੀਜੇਪੀ ਵੀ ਉਦੋਂ ਅਕਾਲੀ ਦਲ ਦਾ ਹਿੱਸਾ ਸੀ, ਜਦੋਂ ਸਰਕਾਰ ਅਕਾਲੀ ਦਲ ਦੀ ਚੱਲ ਰਹੀ ਸੀ, ਬੀਜੇਪੀ ਵੀ ਉਦੋਂ ਹਿੱਸਾ ਸੀ, ਮਤਲਬ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਸੀ।
ਬਿਲਕੁਲ, ਬਿਲਕੁਲ।
ਉਦੋਂ ਉਹਨਾਂ ਤੇ ਜਿਹੜੇ ਇਹ ਦੋਸ਼ ਲੱਗੇ ਆ, ਇਹਦਾ ਮਤਲਬ ਵੀ ਤੁਸੀਂ ਵੀ ਭਾਈਵਾਲ ਹੋ ਉਹਨਾਂ ਦੇ।
ਜਿਹੜਾ ਬੇਅਦਬੀ ਦਾ ਮਸਲਾ ਜਾਂ ਜੋ ਵੀ ਆਹ ਮਸਲੇ ਹੈਗੇ ਆ, ਇਹ ਸਾਰੇ ਲਾਅ ਐਂਡ ਆਰਡਰ ਦੇ ਮਸਲੇ ਹੈਗੇ ਆ। ਬੀਜੇਪੀ ਕੋਲੇ ਜਿਹੜੇ ਮਹਿਕਮੇ ਸੀਗੇ, ਲੋਕਲ ਬਾਡੀ ਦਾ ਜਾਂ ਹੋਰ ਟਾਈਪ ਦੇ ਮਹਿਕਮੇ ਸੀ, ਜਿਹੜੀ ਹੋਮ ਮਿਨਿਸਟਰੀ ਸੀ, ਜਿਹਦੇ ਕੋਲੇ ਪੁਲਿਸ ਦਾ ਕੰਟਰੋਲ ਸੀ, ਜਿਹਦੇ ਕੋਲੇ ਵਿਜੀਲੈਂਸ ਦਾ ਕੰਟਰੋਲ ਸੀ, ਜਿਨ੍ਹਾਂ ਨੇ ਲਾਅ ਐਂਡ ਆਰਡਰ ਰੱਖਣਾ ਸੀ, ਆਹ ਜਿਹੜਾ ਤੁਸੀਂ ਕਹਿੰਦੇ ਹੋ ਕਿ ਬੇਅਦਬੀਆਂ ਵਾਲਾ ਮਸਲਾ ਜਾਂ ਹੋਰ ਮਸਲੇ, ਇਹ ਪੁਲਿਸ ਦਾ ਤੇ ਹੋਮ ਮਿਨਿਸਟਰੀ ਦਾ ਮਸਲਾ ਸੀ, ਜਿਹੜਾ ਕਿ ਬਾਦਲ ਪਰਿਵਾਰ ਕੋਲੇ ਸੀ ਤੇ ਅਕਾਲੀ ਦਲ ਕੋਲੇ ਸੀ, ਇਹ ਬੀਜੇਪੀ ਕੋਲ ਨਹੀਂ ਸੀ। ਜਾਂ ਕਿਵੇਂ ਅਸੀਂ ਰੰਗਲਾ ਪੰਜਾਬ ਬਣਾਉਣਾ, ਕਿਵੇਂ ਆਪਾਂ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣਾ, ਕੋਈ ਪਲਾਨ ਤਾਂ ਹੋਵੇ, ਕੋਈ ਸਕੀਮ ਤਾਂ ਦੱਸੋ ਵੀ ਕਿਹਦੇ ਨਾਲ ਕਿਵੇਂ ਕਰੋਗੇ ਤੁਸੀਂ। ਪਰ ਉਹ ਤਾਂ ਹੁਣ 5 ਦਿਨ ਇੱਥੇ ਰਹਿੰਦੇ ਆ ਪੰਜਾਬ 'ਚ, 25 ਦਿਨ ਉਹ ਬਾਹਰ ਰਹਿੰਦੇ ਆ, ਪ੍ਰਚਾਰ ਕਰਦੇ ਆ ਆਪਦੀ ਪਾਰਟੀ ਦਾ ਵੀ ਕਿਸੇ ਨਾ ਕਿਸੇ ਹੋਰ ਸੂਬੇ 'ਚ ਹੋ ਸਕਦਾ ਸਾਨੂੰ ਕਿਤੇ ਨਾ ਕਿਤੇ ਇੱਕ ਮੌਕਾ ਮਿਲ ਹੀ ਜਾਵੇ ਕਿਤੇ ਨਾ ਕਿਤੇ। ਇੱਥੋਂ ਦਾ ਜਿਹੜਾ ਖਜ਼ਾਨਾ ਹੈ ਉਹ ਵਰਤ ਰਹੇ ਆ ਬਾਹਰਲੇ ਸੂਬਿਆਂ ਦੀ ਕੰਪੇਨ ਵਾਸਤੇ। ਕੇਜਰੀਵਾਲ ਸਾਹਿਬ ਨੂੰ ਉਹਨਾਂ ਨੇ ਜਹਾਜ਼ ਲੈ ਕੇ ਦੇਤਾ, ਆਪ ਉਹ ਹੈਲੀਕਾਪਟਰ ਤੇ ਹੁੰਦੇ ਨੇ। ਬਾਹਰਲੇ ਸੂਬਿਆਂ ਦੇ ਵਿੱਚ, ਤਾਮਿਲਨਾਡੂ ਦੇ ਵਿੱਚ ਉਹਨਾਂ ਦੀ ਭਾਸ਼ਾ 'ਚ ਇਸ਼ਤਿਹਾਰ ਦਿੰਦੇ ਨੇ। ਉੱਥੇ ਮੁੱਖ ਮੰਤਰੀ ਦੀ ਫੋਟੋ, ਆਪਣੇ ਮੁੱਖ ਮੰਤਰੀ ਦੀ ਫੋਟੋ ਦਾ ਦੱਸੋ ਕੇਰਲਾ 'ਚ ਜਾਂ ਤਾਮਿਲਨਾਡੂ ਦੇ ਵਿੱਚ ਕੀ ਕੰਮ ਹੈ?
ਉੱਥੇ ਉਹ ਤਾਮਿਲਨਾਡੂ ਦੀ ਭਾਸ਼ਾ ਦੇ ਵਿੱਚ ਲਿਖਦੇ ਹੈ ਵੀ ਆਹ ਭਗਵੰਤ ਮਾਨ ਜੀ ਹੈ, ਇਹ ਪੰਜਾਬ ਦੇ ਮੁੱਖ ਮੰਤਰੀ ਹੈ, ਇਹਨਾਂ ਨੇ ਪੰਜਾਬ ਚੋਂ ਨਸ਼ਾ ਹਟਾਤਾ, ਇਹਨਾਂ ਨੇ ਸਾਰੀ ਕਰਪਸ਼ਨ ਹਟਾਤੀ, ਉੱਥੇ ਰੰਗਲਾ ਪੰਜਾਬ ਬਣਿਆ ਪਿਆ ਕਿਉਂਕਿ ਉੱਥੇ ਸਾਡੀ ਸਰਕਾਰ ਹੈ। ਹੁਣ ਆਪਾਂ ਨੂੰ ਉਹ ਪੜ੍ਹਨਾ ਨਹੀਂ ਆਉਂਦਾ ਤੇ ਉੱਥੋਂ ਵਾਲਿਆਂ ਨੂੰ ਪਤਾ ਨਹੀਂ ਵੀ ਪੰਜਾਬ 'ਚ ਕੀ ਹੋ ਰਿਹਾ। ਇਹਨਾਂ ਨੂੰ ਆਏਂ ਹੈ ਵੀ ਆਈਂ ਸਾਡਾ ਦਾਅ ਕਿਤੇ ਨਾ ਕਿਤੇ ਲੱਗ ਜੂ, ਸਾਨੂੰ ਇੱਕ ਮੌਕਾ ਕਿਸੇ ਨਾ ਕਿਸੇ ਹੋਰ ਸੂਬੇ 'ਚ ਮਿਲ ਜੂ, ਫਿਰ ਅਸੀਂ ਉਹਨਾਂ ਦੇ ਖਜ਼ਾਨੇ ਨਾਲ ਬੁੱਲੇ ਵੱਢਾਂਗੇ। ਹੁਣ ਬਾਹਰ ਤੁਸੀਂ ਦੇਖੋ ਵੀ ਰਾਜਸਥਾਨ ਦੇ ਵਿੱਚ ਰਾਘਵ ਚੱਢਾ ਜੀ ਦਾ ਵਿਆਹ ਹੋਇਆ, ਇੱਥੋਂ ਦੇ 4000 ਪੁਲਿਸ ਵਾਲਿਆਂ ਦਾ ਸਮੇਤ ਗੱਡੀਆਂ, ਉੱਥੇ ਕੀ ਕੰਮ ਸੀਗਾ? ਇਸ ਕਰਕੇ ਕਿ ਉਹਨਾਂ ਕੋਲੇ ਕੋਈ ਹੋਰ ਸੋਰਸ ਹੀ ਨਹੀਂ ਹੈਗਾ। ਉਹ ਪੰਜਾਬ ਨੂੰ ਇੱਕ ਵਸੀਲੇ ਵਜੋਂ ਵਰਤ ਰਹੇ ਆ। ਉਹਨਾਂ ਨੂੰ ਇਹ ਵੀ ਪੰਜਾਬ ਸਾਡੇ ਕਬਜ਼ੇ 'ਚ ਆ ਗਿਆ, ਇੱਥੋਂ ਦਾ ਖਜ਼ਾਨਾ ਸਾਡੇ ਕਬਜ਼ੇ 'ਚ ਆ ਗਿਆ, ਇਸੇ ਦੇ ਖਜ਼ਾਨੇ ਦੇ ਸਿਰ ਤੇ ਅਸੀਂ ਬਾਕੀ ਸਾਰੇ ਇੰਡੀਆ 'ਚ ਆਪਦੀ ਪਾਰਟੀ ਦਾ ਪ੍ਰਚਾਰ ਕਰਨਾ ਹੈ, ਇੱਥੋਂ ਦੇ ਖਜ਼ਾਨੇ ਦੇ ਸਿਰ ਤੇ ਹੀ ਅਸੀਂ ਆਪਦੀ ਜਿਹੜੀ ਐਸ਼ ਆ ਕਰਨੀ ਹੈ। ਸੋ ਆਪਾਂ ਲੁੱਟੇ ਪੁੱਟੇ ਜਾਂਦੇ ਆ, ਪੰਜਾਬ ਹੋਰ ਪਿੱਛੇ, ਹੋਰ ਪਿੱਛੇ, ਹੋਰ ਪਿੱਛੇ ਜਾਈ ਜਾਂਦਾ। ਜ਼ਬਾਨ ਹਿਲਾਤੀ ਵੀ ਨਸ਼ਾ ਖਤਮ ਕਰ ਦਿਆਂਗੇ, ਜ਼ਬਾਨ ਹਿਲਾਤੀ ਰੰਗਲਾ ਪੰਜਾਬ ਬਣਾ ਦਿਆਂਗੇ। ਕਹਿੰਦੇ ਸੀ ਵੀ ਜਿਹੜੇ ਤੀਰਥ ਯਾਤਰੀ ਜਦੋਂ ਗੱਡੀਆਂ ਤੇ ਨਹੀਂ ਸੀ ਜਾ ਸਕਦੇ, ਗੱਡੀਆਂ ਨਹੀਂ ਸੀ ਮਿਲੀਆਂ, ਤਾਂ ਉਦੋਂ ਕਹਿੰਦੇ ਸੀ ਵੀ ਅਸੀਂ ਹਵਾਈ ਜਹਾਜ਼ ਰਾਹੀਂ ਤੀਰਥ ਯਾਤਰਾ ਕਰਾਇਆ ਕਰਾਂਗੇ। ਦੱਸੋ ਕਿਹੜੇ ਨੂੰ ਕਰਾਤੀ? ਉਹ ਜਿਵੇਂ ਜੀ ਕਰਦਾ, ਜਿਵੇਂ ਕਹਿੰਦੇ ਆ ਵੀ ਜਿਹਦੀ ਜ਼ਬਾਨ ਚੱਲਦੀ ਆ, ਉਹਦੇ ਸੱਤ ਹਲ ਚੱਲਦੇ ਆ। ਸੋ ਆਏਂ ਜ਼ਬਾਨ ਹਿਲਾਉਣ ਨਾਲ ਕੰਮ ਨਹੀਂ ਹੁੰਦੇ। ਮੋਦੀ ਸਾਹਿਬ ਨੇ ਕਿਹਾ ਕਿ ਮੈਂ 2047 ਤੱਕ ਭਾਰਤ ਨੂੰ ਵਿਕਸਿਤ ਭਾਰਤ ਬਣਾ ਦੂੰਗਾ। ਕਿਉਂ ਕਿਹਾ? ਕਿਉਂਕਿ ਉਹਨਾਂ ਨੂੰ ਪਤਾ ਵੀ 23 ਸਾਲ ਤੱਕ ਸਾਡੀ ਸਰਕਾਰ ਕਿਤੇ ਨਹੀਂ ਗਈ। ਉਹਨਾਂ ਨੇ ਪਲਾਨ ਵੀ ਬਣਾ ਰੱਖਿਆ ਵੀ ਕਿਵੇਂ ਭਾਰਤ ਨੂੰ ਵਿਕਸਿਤ ਭਾਰਤ ਕਰਨਾ ਹੈ। ਜਿੱਥੇ ਬੀਜੇਪੀ ਦੀ ਇੱਕ ਟੀਮ ਕੰਪੇਨ ਤੇ ਨਿਕਲੀ ਹੋਈ ਹੈ, ਇਲੈਕਸ਼ਨਾਂ ਵਾਸਤੇ ਵੋਟਾਂ ਮੰਗ ਰਹੀ ਹੈ, ਉੱਥੇ ਹੀ ਬੀਜੇਪੀ ਦੀ ਇੱਕ ਟੀਮ ਪਿੱਛੇ ਬੈਠ ਕੇ ਪਲਾਨ ਬਣਾ ਰਹੀ ਹੈ ਵੀ ਕਿਵੇਂ ਭਾਰਤ ਨੂੰ ਆਪਾਂ ਵਿਕਸਿਤ ਕਰਨਾ ਹੈ ਤੇ ਕਿਵੇਂ 2047 ਤੱਕ ਆਪਾਂ ਇੱਕ ਡਿਵੈਲਪਡ ਨੇਸ਼ਨ ਬਣਨਾ ਹੈ। ਸਕਦਾ ਹੈ ਵੀ ਜਿੱਥੇ ਨਿਤਿਨ ਗਡਕਰੀ ਜੀ ਨੇ ਸੜਕਾਂ ਦਾ ਜਾਲ ਵਿਛਾਇਆ ਹੈ, ਕੀ ਹਰਸਿਮਰਤ ਹੋਰਾਂ ਨੇ ਵੀ ਫੂਡ ਪ੍ਰੋਸੈਸਿੰਗ ਦੇ ਵਿੱਚ ਕੁਝ ਕੀਤਾ?
ਆਵਾਜ਼ ਆਈ ਜਾਊਗੀ। ਜਦੋਂ ਪੁੱਛਣ ਲੱਗੇ ਨਾ ਬਾਈਟ ਲੈਣ ਲੱਗੇ, ਪਹਿਲਾਂ ਮੈਂ ਪੁੱਛ ਲੂੰ ਦੋ ਤਿੰਨ ਸਵਾਲ, ਬਾਅਦ ਚ ਤੂੰ ਪੁੱਛ ਲਈ।
ਕੋਈ ਕਿਤੇ ਯੂਨਿਟ ਲੱਗਿਆ ਹੋਵੇ, ਕੋਈ ਬਠਿੰਡੇ ਦੇ ਨੇੜੇ ਜਾਂ ਬਠਿੰਡੇ ਤੋਂ ਦੂਰ ਪੰਜਾਬ ਦੇ ਵਿੱਚ ਕੋਈ ਫੂਡ ਪ੍ਰੋਸੈਸਿੰਗ ਦਾ ਕੰਮ ਹੋਇਆ ਹੋਵੇ? ਕਿਉਂਕਿ ਕੰਮ ਇਹਨਾਂ ਨੂੰ ਵੀ ਨਹੀਂ ਕਰਨਾ ਆਉਂਦਾ। ਜੋ ਕੰਮ ਨਿਤਿਨ ਗਡਕਰੀ ਜੀ ਵਰਗੇ ਜਾਂ ਬੀਜੇਪੀ ਦੇ ਲੀਡਰ ਜਿੰਨੀ ਸੋਚ ਰੱਖਦੇ ਆ, ਜਿਵੇਂ ਉਹਨਾਂ ਦਾ ਵਿਜ਼ਨ ਹੈ, ਉਹੋ ਜਿਹਾ ਇਹਨਾਂ ਦਾ ਵਿਜ਼ਨ ਵੀ ਨਹੀਂ ਹੈਗਾ। ਇਹ ਤਾਂ ਸੰਗਤ ਦਰਸ਼ਨ ਕਰਦੇ ਸੀ, ਉਹਦੇ ਵਿੱਚ ਗ੍ਰਾਂਟਾਂ ਜਿਹੜੀਆਂ ਹੁੰਦੀਆਂ, ਜਦੋਂ ਉੱਤੋਂ ਆ ਗਈਆਂ, ਸੈਂਟਰ ਗਵਰਨਮੈਂਟ ਤੋਂ ਐਮਪੀ ਕੋਟਾ ਆ ਗਿਆ ਜਾਂ ਜਿਹੜੀ ਵੀ ਗ੍ਰਾਂਟ ਆ ਗਈ, ਭਾਵੇਂ ਉਹ ਹਰਸਿਮਰਤ ਆਪ ਦੇ ਦਿੰਦੇ, ਭਾਵੇਂ ਉਹ ਡੀਸੀ ਰਾਹੀਂ ਦੇ ਦਿੰਦੇ ਚੈੱਕ, ਭਾਵੇਂ ਬੀਡੀਓ ਰਾਹੀਂ ਦੇ ਦਿੰਦੇ, ਗ੍ਰਾਂਟਾਂ ਤਾਂ ਵੰਡਣੀਆਂ ਹੀ ਹੁੰਦੀਆਂ। ਪਰ ਸੰਗਤ ਦਰਸ਼ਨ ਦੇ ਸ਼ੁਰੂ 'ਚ ਹੀ ਕਹਿ ਦਿੰਦੇ ਸੀ ਵੀ ਕੋਈ ਨਿੱਜੀ ਕੰਮ ਵਾਲਾ ਨਾ ਮੈਨੂੰ ਮਿਲਿਓ, ਕੋਈ ਨਿੱਜੀ ਕੰਮ ਨਾ ਲੈ ਕੇ ਆਇਓ।
ਇਲੈਕਸ਼ਨਾਂ ਦੇ ਵਿੱਚ ਮੈਨੂੰ ਇੱਕ ਬਠਿੰਡੇ 'ਚ ਇੱਕ ਬਹੁਤ ਵੱਡੇ ਵਪਾਰੀ ਹੈ, ਉਹਨਾਂ ਨੇ ਦੱਸਿਆ ਵੀ ਅਸੀਂ ਤਿੰਨ ਇਲੈਕਸ਼ਨਾਂ ਇਹਨਾਂ ਦੀਆਂ ਆਪਦੇ ਘਰੋਂ ਲੜਾਈਆਂ। ਸਵੇਰ ਤੋਂ ਲੈ ਕੇ ਸ਼ਾਮ ਤੱਕ 100 ਤੋਂ ਲੈ ਕੇ 500 ਬੰਦਾ ਸਾਡੇ ਘਰੇ ਆਉਂਦਾ ਸੀ। ਅਸੀਂ ਸਾਰਿਆਂ ਦਾ ਖਾਣਾ ਦਾਣਾ ਬਣਾਉਂਦੇ ਸੀ, ਸਾਰਿਆਂ ਦੀ ਚਾਹ ਪਾਣੀ ਸਾਰਾ ਦਿਨ ਚੱਲਦਾ ਰਹਿੰਦਾ ਸੀ। ਤਿੰਨ ਇਲੈਕਸ਼ਨਾਂ ਹਰਸਿਮਰਤ ਦੀਆਂ ਉਹਨਾਂ ਦੇ ਘਰੇ ਲੜੀਆਂ ਗਈਆਂ ਬਠਿੰਡੇ। ਉਹ ਕਹਿੰਦੇ ਵੀ ਅੱਜ ਵੀ ਜੇ ਮੈਂ ਉਹਨਾਂ ਦੇ ਸਾਹਮਣੇ ਜਾਵਾਂ, ਨਾ ਉਹ ਮੇਰਾ ਨਾਂ ਜਾਣਦੇ ਆ, ਨਾ ਮੇਰੀ ਸ਼ਕਲ ਤੋਂ ਮੈਨੂੰ ਪਛਾਣਦੇ ਆ ਵੀ ਇਹ ਉਹੀ ਹੈ ਜਿਨ੍ਹਾਂ ਦੇ ਘਰੇ ਬੈਠ ਕੇ ਅਸੀਂ ਇਲੈਕਸ਼ਨਾਂ ਲੜਦੇ ਹੁੰਦੇ ਸੀ। ਕਹਿੰਦੇ ਇੱਕ ਇਲੈਕਸ਼ਨਾਂ 'ਚ ਤਾਂ ਅਸੀਂ 6 ਲੱਖ ਰੁਪਏ ਦਾ ਮਿਨਰਲ ਵਾਟਰ ਪਿਆਤਾ ਲੋਕਾਂ ਨੂੰ। ਉਸ ਦੇ ਬਾਵਜੂਦ ਕਹਿੰਦੇ ਹਰਸਿਮਰਤ ਨੇ ਸਾਡੇ ਘਰੇ ਨਾ ਕਦੇ ਪਾਣੀ ਦੀ ਘੁੱਟ ਪੀਤੀ ਸੀ, ਨਾ ਰੋਟੀ ਦੀ ਬੁਰਕੀ ਤੋੜੀ ਸੀ। ਸੋ ਜਿਹਦੇ ਘਰੇ ਬੈਠ ਕੇ ਤੁਸੀਂ ਇਲੈਕਸ਼ਨ ਲੜਦੇ ਹੋ, ਜੇ ਅੱਜ ਉਹ ਬੰਦਾ ਇਸ ਗੱਲ ਦਾ ਮੁਹਤਾਜ ਆ, ਉਹ ਸੋਚ ਰਿਹਾ ਵੀ ਮੇਰਾ ਉਹ ਨਾਂ ਨਹੀਂ ਜਾਣਦੇ ਤੇ ਆਪਾਂ ਨੂੰ ਉਹ ਕੀ ਜਾਣਦੇ। ਉਹਨਾਂ ਨੂੰ ਤਾਂ ਪਤਾ ਹੈ, ਉਹਨਾਂ ਨੂੰ ਉਹ ਇਹ ਸੋਚਦੇ ਆ ਵੀ ਉਹ ਰਾਜ ਕਰਨ ਵਾਸਤੇ ਜੰਮੇ ਆ ਤੇ ਰਾਜ ਉਹਨਾਂ ਨੂੰ ਮਿਲ ਹੀ ਜਾਣਾ, ਤੁਸੀਂ ਵੋਟਾਂ ਪਾਈ ਜਾਣੀਆਂ। ਉਹਨਾਂ ਨੂੰ ਕਿਸੇ ਨਾਲ ਕੋਈ ਲਗਾਅ ਨਹੀਂ। ਜਿੰਨੇ ਪੁਰਾਣੇ ਜਥੇਦਾਰ ਸੀਗੇ, ਪੁਰਾਣੇ ਜਥੇਦਾਰ ਸਾਹਿਬਾਨ ਮੇਰੇ ਸਾਹਮਣੇ ਮੈਂ ਦੇਖੇ ਆ, ਬਾਦਲ ਸਾਹਿਬ ਨਾਲ ਆਪਦੀਆਂ ਫੋਟੋਆਂ ਲੈ ਕੇ ਫਰੇਮ ਦੇ ਵਿੱਚ ਹਿੱਕ ਨਾਲ ਲਾਈ ਤੁਰੇ ਆਉਂਦੇ ਸੀ ਕਿ ਬੀਬਾ ਜੀ ਨੂੰ ਦਿਖਾਵਾਂਗੇ ਵੀ ਆਹ ਅਸੀਂ ਬਾਦਲ ਸਾਹਿਬ ਨਾਲ ਜੇਲ੍ਹ ਕੱਟੀ ਸੀ ਫਲਾਨੇ ਟਾਈਮ ਤੇ। ਤੇ ਬੀਬਾ ਜੀ ਨੂੰ ਇਹ ਨਹੀਂ ਸੀ ਪਤਾ ਵੀ ਜਥੇਦਾਰ ਸਾਹਿਬ ਦਾ ਕੀ ਅਹੁਦਾ ਹੁੰਦਾ ਹੈ, ਜੇਲ੍ਹ ਕੱਟਣ ਦਾ ਕੀ ਮਤਲਬ ਹੁੰਦਾ ਹੈ। ਉਹਨਾਂ ਨੇ ਕਦੇ ਉਹਨਾਂ ਨੂੰ ਬੁਲਾਉਣ ਦੀ ਕੋਸ਼ਿਸ਼ ਨਹੀਂ ਸੀ ਕੀਤੀ। ਅਸੀਂ ਮਾੜਾ ਮੋਟਾ ਮੂਹਰੇ ਕਰਕੇ, ਅਸੀਂ ਨਾਲ ਹੁੰਦੇ ਸੀ ਬਤੌਰ ਅਫਸਰ, ਕਿਸੇ ਨੂੰ ਮਾੜਾ ਮੋਟਾ ਉਹਨਾਂ ਦੇ ਮੂਹਰੇ ਕਰ ਦਿੰਦੇ ਸੀ, ਬੀਬਾ ਜੀ ਮਿਲ ਲਿਓ, ਜਥੇਦਾਰ ਸਾਹਿਬ ਬਾਹਲੇ ਚਿਰ ਦੇ ਬੈਠੇ ਆ। ਇੱਕ ਵਾਰੀ ਉਹਨਾਂ ਨੇ ਸ਼ੁਰੂ ਸ਼ੁਰੂ ਚ ਆਪਦੇ ਪੀਏ ਨੂੰ ਇਹ ਵੀ ਕਿਹਾ ਵੀ ਜਦੋਂ ਅਸੀਂ ਦੱਸਿਆ ਨਾ ਵੀ ਜਥੇਦਾਰ ਸਾਹਿਬ ਬੈਠੇ ਆ, ਬਾਹਲੇ ਚਿਰ ਦੇ ਉਡੀਕਦੇ ਆ ਵੀ ਤੁਸੀਂ ਵਿਹਲੇ ਹੋਵੋਗੇ ਤਾਂ ਤੁਹਾਨੂੰ ਮਿਲਣਾ, ਕਹਿੰਦੇ ਐਂ ਕਰੋ, ਇਹਨਾਂ ਨੂੰ 500 ਰੁਪਇਆ ਦੇ ਦਿਓ। ਅਸੀਂ ਕਿਹਾ ਵੀ ਦੇਖੋ ਜਥੇਦਾਰ ਸਾਹਿਬ ਨੂੰ ਗੁੱਸਾ ਕਰਨਗੇ, ਤੁਸੀਂ ਇਸ ਕੰਮ 'ਚ ਨਾ ਪਾਓ, ਤੁਹਾਨੂੰ ਮਿਲਣਾ ਚਾਹੁੰਦੇ ਆ। ਕਹਿੰਦੇ 1100 ਦੇ ਦਿਓ। ਸੋ ਉਹਨਾਂ ਨੂੰ ਐਂ ਨਹੀਂ ਸੀ ਪਤਾ ਸ਼ੁਰੂ ਦੇ ਵਿੱਚ ਕਿ ਵੀ ਜਥੇਦਾਰ ਦਾ ਮਤਲਬ ਕੀ ਹੁੰਦਾ ਹੈ, ਕਿਵੇਂ ਪਾਰਟੀ ਨੂੰ ਆਪਾਂ ਤਾਂਹ ਚੱਕਦੇ ਹਾਂ, ਕਿਵੇਂ ਸਾਰਿਆਂ ਨੇ ਰਲ ਮਿਲ ਕੇ ਪਾਰਟੀ ਨੂੰ ਖੜ੍ਹਾ ਕੀਤਾ ਹੈ। ਉਹਨਾਂ ਨੂੰ ਤਾਂ ਐਂ ਸੀ ਵੀ ਪਤਾ ਨਹੀਂ ਪਾਰਟੀ ਅਸੀਂ ਉੱਤੋਂ ਬਣਾਈ ਹੈ। ਸਾਡੇ ਇੱਕ ਐਮਐਲਏ ਦੀ ਇਲੈਕਸ਼ਨ ਲੜੇ ਸੀਗੇ ਵਿਧਾਨ ਸਭਾ ਚ ਅਕਾਲੀ ਦਲ ਵੱਲੋਂ ਬਠਿੰਡੇ ਤੋਂ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੂੰਗੀ। ਉਹ 5 ਸਾਲ ਤਾਂ ਇਹਨਾਂ ਦੇ ਮਗਰ ਮਗਰ ਫਿਰਦੇ ਰਹੇ ਵੀ ਮੈਨੂੰ ਟਿਕਟ ਮਿਲੂਗੀ। 5 ਸਾਲਾਂ ਬਾਅਦ ਉਹਨਾਂ ਨੂੰ ਟਿਕਟ ਮਿਲੀ। ਉਹ ਵਿਚਾਰੇ ਆਪਦਾ ਖਰਚਾ ਪਾਣੀ ਕਰਕੇ ਆਪਦੀ ਕੰਪੇਨ ਚਲਾ ਰਹੇ ਹੈ ਤੇ ਬਾਦਲ ਪਰਿਵਾਰ ਆਪਦੇ ਹੀ ਕੈਂਡੀਡੇਟ ਦੇ ਉਲਟ ਕੰਪੇਨ ਕਰ ਰਿਹਾ।
ਵੋਟਾਂ ਕਾਂਗਰਸ ਨੂੰ ਪਵਾ ਰਿਹਾ। ਤਾਂ ਇਹ ਦੇਖੋ ਵੀ ਜਦੋਂ ਉਹ ਆਪਦੇ ਜਿਹੜਾ ਬੰਦਾ 5-5 ਸਾਲ ਉਹਨਾਂ ਦੇ ਪਿੱਛੇ ਫਿਰਦਾ ਹੈ ਤੇ ਖੜਾ ਵੀ ਆਪ ਹੀ ਕੀਤਾ, ਉਹਨੂੰ ਵੀ ਹਰਾਉਣ ਦੀ ਕੋਸ਼ਿਸ਼, ਹਰ ਇੱਕ ਨਾਲ ਧੋਖਾ, ਹਰ ਇੱਕ ਨਾਲ ਧੋਖਾ, ਸਿਰਫ ਆਪਦੇ ਆਪ ਨੂੰ ਮੁੱਖ ਰੱਖਣਾ ਹੈ। ਭੂੰਦੜ ਸਾਹਿਬ ਵਰਗੇ ਲੀਡਰ ਅੱਜ ਉਹਨਾਂ ਦੇ ਨਾਲ ਜਾਂਦੇ ਆ ਕੰਪੇਨ ਤੇ। ਸਾਨੂੰ ਉਹ 20 ਵਾਰੀ ਡਰਾਇੰਗ ਰੂਮ 'ਚ ਬੈਠ ਕੇ ਉਹ ਰੋਣ ਹਾਕੇ ਹੋ ਗਏ ਵੀ ਸਾਨੂੰ ਤਾਂ ਇਹ ਪੁੱਛਦੇ ਹੀ ਨਹੀਂ, ਅਸੀਂ ਤਾਂ ਇੰਨੇ ਔਖੇ ਹੋ ਕੇ ਪਾਰਟੀ ਖੜੀ ਕਰੀ ਸੀ, ਬੀਬਾ ਜੀ ਤਾਂ ਹਰ ਵਾਰੀ ਸਰਦੂਲਗੜ੍ਹ 'ਚ ਆਪ ਵੋਟਾਂ ਲੈਣ ਦੇ ਮਾਰੇ ਸਾਨੂੰ ਹਰਾ ਜਾਂਦੇ ਨੇ। ਉੱਥੇ ਵੀ ਸੈਟਿੰਗ ਕਰ ਜਾਂਦੇ ਆ ਕਿ ਵਿਧਾਨ ਸਭਾ 'ਚ ਜਿਹੜੀਆਂ ਵੋਟਾਂ ਹੈਗੀਆਂ ਦੂਜੇ ਪਾਸੇ ਪਵਾਤੀਆਂ ਤੇ ਲੋਕ ਸਭਾ ਦੇ ਵਿੱਚ ਦੂਜੀ ਪਾਰਟੀ ਤੋਂ ਵੋਟਾਂ ਲੈ ਲਈਆਂ। ਸੋ ਸਾਰਾ ਕੁਝ ਆਪਦੇ ਵਾਸਤੇ ਹੀ ਸੋਚਣਾ, ਇਹ ਕੋਈ ਵਧੀਆ ਗੱਲ ਨਹੀਂ। ਤੁਹਾਨੂੰ ਵੀ ਸਾਰੀਆਂ ਗੱਲਾਂ ਪਤਾ ਹੈ, ਤੁਸੀਂ ਇਹਨਾਂ ਤੋਂ ਅਣਜਾਣ ਨਹੀਂ ਹੈਗੇ। ਸੋ ਮੈਂ ਤਾਂ ਇਹ ਕਹੂੰਗੀ ਕਿ ਆਪਾਂ ਹੁਣ ਉਹ ਪਾਰਟੀ ਚੁਣੀਏ ਜਿਹੜੀ ਕਿ ਪੂਰੇ ਭਾਰਤ ਦੇ ਵਿੱਚ ਜਿਹੜੇ ਸੂਬੇ 'ਚ ਇੱਕ ਵਾਰੀ ਆ ਜਾਂਦੀ ਹੈ, ਲੋਕ ਉਹਨੂੰ ਉੱਥੋਂ ਜਾਣ ਨਹੀਂ ਦਿੰਦੇ। ਗੁਜਰਾਤ ਦੇ ਵਿੱਚ ਪੰਜਵੀਂ ਵਾਰੀ ਬੀਜੇਪੀ ਜਿੱਤੀ ਹੈ, ਤੀਜੀ ਵਾਰੀ ਮੱਧ ਪ੍ਰਦੇਸ਼ ਜਿੱਤੀ ਹੈ, ਯੂਪੀ 'ਚ ਵੀ ਜਿੱਤ ਗਈ, ਹਰਿਆਣੇ 'ਚ ਵੀ ਰਿਪੀਟ ਹੋਈ ਹੈ। ਜਿਹੜੀ ਪਾਰਟੀ ਉਹਨਾਂ ਸੂਬਿਆਂ 'ਚ ਵਾਰੀ-ਵਾਰੀ ਰਿਪੀਟ ਹੋ ਰਹੀ ਹੈ, ਤਾਂ ਉਹਦੇ ਕੰਮਕਾਰ ਠੀਕ ਹੋਣਗੇ ਤਾਂ ਹੀ ਰਿਪੀਟ ਹੋ ਰਹੀ ਹੈ, ਨਹੀਂ ਝਾੜੂ ਨੂੰ ਕੌਣ ਰਿਪੀਟ ਕਰਾ ਦੂ? ਸੋ ਜੇ ਉਹ ਪਾਰਟੀ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਪੂਰੀ ਉਤਰਦੀ ਹੈ, ਕੋਈ ਵਿਕਾਸ ਕਰਦੀ ਹੈ, ਲੋਕ ਖੁਸ਼ ਹੈ, ਤਾਂ ਹੀ ਵੋਟਾਂ ਪੈਂਦੀਆਂ। ਆਪਾਂ ਇੱਥੇ ਬੈਠੇ ਸੋਚਦੇ ਹਾਂ ਵੀ ਮੱਧ ਪ੍ਰਦੇਸ਼ 'ਚ ਐਤਕੀ ਨਹੀਂ ਜਿੱਤਦੀ, ਉੱਥੇ ਪਹਿਲਾਂ ਇੰਨਾ ਚਿਰ ਰਹਿ ਗਈ। ਆਪਣੀ ਸੋਚ ਇੱਥੇ ਬੈਠਿਆਂ ਦੀ ਇਸ ਕਰਕੇ ਬਣੀ ਹੈ ਕਿਉਂਕਿ ਆਪਾਂ ਨੂੰ ਆਦਤ ਪਈ ਹੈ ਵੀ ਚੱਲ ਝਾੜੂ ਨੂੰ ਜਿਤਾ ਦਿਓ, ਇੱਕ ਮੌਕਾ ਦੇ ਦਿਓ, ਫਿਰ ਉਹਨੂੰ ਹਰਾ ਦਿਓ, ਹੁਣ ਦੂਜੇ ਨੂੰ ਲਿਆਓ। ਇਹ ਆਪਾਂ ਨੂੰ ਆਦਤ ਪਈ ਵੀ ਹੈ ਪੰਜਾਬੀਆਂ ਨੂੰ। ਪਰ ਉੱਥੋਂ ਦੇ ਲੋਕ ਜਿਨ੍ਹਾਂ ਨੇ ਬੀਜੇਪੀ ਇੱਕ ਵਾਰੀ ਚੁਣ ਲਈ ਤੇ ਉਹ ਖੁਸ਼ ਹੈ, ਵੋਟਾਂ ਤਾਂ ਉਹਨਾਂ ਨੇ ਪਾਉਣੀਆਂ ਸੀ, ਉਹਨਾਂ ਨੇ ਫੇਰ ਪਾਤੀਆਂ, ਉੱਥੇ ਫੇਰ ਬੀਜੇਪੀ ਸਰਕਾਰ ਬਣ ਗਈ। ਸੋ ਮੈਂ ਇਹ ਕਹੂੰਗੀ ਕਿ ਅਸੀਂ ਇਹ ਨਹੀਂ ਕਹਿੰਦੇ ਵੀ ਇੱਕ ਮੌਕਾ ਦੇ ਕੇ ਦੇਖ ਲਓ, ਵੀ ਹਵਾ 'ਚ ਡਾਂਗਾਂ ਮਾਰਤੀਆਂ ਵੀ ਇੱਕ ਮੌਕਾ ਦੇ ਕੇ ਦੇਖ ਲਓ। ਮੈਂ ਤਾਂ ਇਹ ਕਹਿੰਦੀ ਹਾਂ ਕਿ ਬੀਜੇਪੀ ਦਾ ਪਿਛੋਕੜ ਦੇਖ ਲਓ। ਬੀਜੇਪੀ ਜਿਹੜੇ ਸੂਬਿਆਂ 'ਚ ਆਈ ਹੈ, ਉੱਥੇ ਰਿਪੀਟ ਹੁੰਦੀ ਹੈ, ਸੈਂਟਰ ਦੇ ਵਿੱਚ ਤੀਜੀ ਵਾਰੀ ਆ ਰਹੀ ਹੈ, ਜੇ ਕੁਝ ਕਰਦੀ ਹੈ ਤਾਂ ਹੀ ਆ ਰਹੀ ਹੈ। ਜਿੱਥੇ ਰਾਮ ਮੰਦਿਰ ਬਣਾਇਆ, ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ, ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੋਂ ਮਨਾਇਆ। ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਕੇਰਲਾ, ਤਾਮਿਲਨਾਡੂ 'ਚ ਇੰਨਾ ਲੋਕ ਹਲੇ ਨਹੀਂ ਸੀ ਜਾਣਦੇ, ਉੱਥੇ ਵੀ 10 ਲੱਖ ਬੂਥਾਂ ਤੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਮਨਾਇਆ ਤੇ ਸਾਰਿਆਂ ਨੂੰ ਉਹਨਾਂ ਬਾਰੇ ਜਾਣਕਾਰੀ ਮਿਲੀ ਵੀ ਕਿਵੇਂ ਛੋਟੇ ਛੋਟੇ ਬੱਚੇ ਕਿਵੇਂ ਨੀਹਾਂ 'ਚ ਚਿਣੇ ਗਏ ਸੀ। ਯੂਪੀ ਦੇ ਵਿੱਚ ਸਟੇਟ ਪੱਧਰ ਤੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਮਨਾਇਆ। ਜਦੋਂ ਪਿਛਲੀ ਵਾਰੀ ਬੀਜੇਪੀ ਗਵਰਨਮੈਂਟ ਸੈਂਟਰ ਦੇ ਵਿੱਚ ਆਈ ਸੀ ਤਾਂ ਸਾਰੇ ਗਵਰਨਰ ਹਾਊਸਾਂ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪਏ ਸੀ, ਸਾਰੇ ਰਾਜ ਭਵਨਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਸੀ। ਸੋ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਮੋਦੀ ਸਾਹਿਬ, ਸਭ ਦੇ ਸਾਂਝੇ ਆ, ਸਾਰਿਆਂ ਦੇ ਪ੍ਰਤੀ ਉਹਨਾਂ ਦੇ ਮਨ 'ਚ ਸਤਿਕਾਰ ਹੈ।